ਮੋਦੀ ਖਾਨੇ 'ਚ ਬਾਬਾ ਤੇਰਾ ਤੇਰਾ ਤੋਲਦਾ, ਮੋਦੀ ਖਾਨੇ 'ਚ ਬਾਬਾ ਤੇਰਾ ਤੇਰਾ ਤੋਲਦਾ। ਆਪੇ ਦੇਖੇ ਆਪੇ ਬੁੱਝੇ, ਆਪੇ ਦੇਖੇ ਆਪੇ ਬੁੱਝੇ, ਆਪੇ ਬੁੱਝੇ। ਤੇਰਾ ਤੇਰਾ ਤੋਲਦਾ ਜੀ, ਤੇਰਾ ਤੇਰਾ ਤੋਲਦਾ।
ਨਾਮ ਦੇ ਜਪਿਆ, ਨਾਮ ਦੇ ਜਪਿਆ, ਮੁਖ ਉਜਲ ਹੁੰਦੇ ਜੀ। ਨਾਮ ਦੇ ਜਪਿਆ, ਨਾਮ ਦੇ ਜਪਿਆ, ਮੁਖ ਉਜਲ ਹੁੰਦੇ ਜੀ। ਨਾਮ ਦੇ ਜਪਿਆ, ਨਾਮ ਦੇ ਜਪਿਆ, ਮੁਖ ਉਜਲ ਹੁੰਦੇ ਜੀ। ਨਾਮ ਦੇ ਜਪਿਆ, ਨਾਮ ਦੇ ਜਪਿਆ, ਨਾਮ ਦੇ ਜਪਿਆ, ਮੁਖ ਉਜਲ ਹੁੰਦੇ ਜੀ। ਨਾਮ ਦੇ ਜਪਿਆ, ਨਾਮ ਦੇ ਜਪਿਆ, ਮੁਖ ਉਜਲ ਹੁੰਦੇ ਜੀ। ਜਪਿਆ, ਨਾਮ ਦੇ ਜਪਿਆ, ਮੁਖ ਉਜਲ ਹੁੰਦੇ ਜੀ। ਨਾਮ ਦੇ ਜਪਿਆ, ਨਾਮ ਦੇ ਜਪਿਆ। ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ। ਧਰਤ ਮਹਤ ਨਾਮ ਦੇ ਜਪਿਆ, ਨਾਮ ਦੇ ਜਪਿਆ, ਮੁਖ ਉਜਲ ਹੁੰਦੇ ਜੀ।
ਉਹ ਪ੍ਰਸ਼ਾਦ ਲਾਉਣਾ ਉਹਨਾਂ ਨੇ।
ਨਾਮ ਦੇ।
ਬੇਕਰੀ ਬ੍ਰੈਡ ਪਕੌੜਿਆਂ ਦਾ ਪ੍ਰਸ਼ਾਦ ਹਾਜ਼ਰ ਕੀਤਾ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਨਾਮ ਦਾ ਬਖਸ਼ੇ, ਚੜ੍ਹਦੀਆਂ ਕਲਾਂ ਬਖਸ਼ੇ, ਕਮਾਈ ਬਖਸ਼ੇ, ਦੇਹ ਅਰੋਗਤਾ ਬਖਸ਼ੇ। ਠੀਕ ਹੈ।
ਜਗਤਗਿਰੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਆ, ਜੋ ਕਿ ਸੰਸਾਰ ਪੱਧਰ ਤੇ ਬਹੁਤ ਹੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਗੁਰਦੁਆਰਾ ਬਲਵੀਰ ਐਵੀਨਿਊ ਵੱਲੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜਿਹੜਾ ਕਿ ਫਰੀਦਕੋਟ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਾ ਹੋਇਆ ਵਿਸ਼ਰਾਮ ਜਿਹੜਾ ਹੈਗਾ ਗੁਰਦੁਆਰਾ ਬਲਵੀਰ ਐਵੀਨਿਊ ਵਿਖੇ ਹੋਵੇਗਾ। ਇਹਦੇ ਸੰਬੰਧ ਵਿੱਚ, ਆਗਮਨ ਪੁਰਬ ਦੇ ਸੰਬੰਧ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਹੈ। ਮੈਂ ਤਾਂ ਅੱਜ ਦੇ ਮੌਕੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੇ ਕਹਿਣਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਔਰ ਜਿਹੜਾ ਪਟਾਕੇਬਾਜ਼ੀ ਹੈ, ਪ੍ਰਦੂਸ਼ਣਬਾਜ਼ੀ ਹੈ, ਇਹ ਨਹੀਂ ਹੋਣੀ ਚਾਹੀਦੀ। ਇਹੀ ਜਿਹੜਾ ਹੈਗਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਸਮਝਾਉਣ ਲਈ ਇਹ ਕਾਲਜਾਂ 'ਚ, ਸਕੂਲਾਂ 'ਚ ਸੈਮੀਨਾਰ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਲਸਫਾ ਦਿੱਤਾ ਹੈ, ਉਹਦੇ ਤੇ ਇਹ ਬੱਚੇ ਚੱਲ ਸਕਣ, ਆਪਣਾ ਜੀਵਨ ਸਫਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।